ਗੁਰੂ ਨਾਨਕ ਸਾਹਿਬ ਜੀ ਦੇ 556 ਜਨਮ ਦਿਹਾੜੇ ਦੀ ਖੁਸ਼ੀ ਵਿੱਚ ਪਿੰਡ ਪਾਣਾ ਵਿੱਚ ਨਗਰ ਕੀਰਤਨ ਸਜਾਇਆ ਗਿਆ ਆਓ ਤੁਹਾਨੂੰ ਦਰਸ਼ਨ ਕਰਾਈਏ ਇਹ ਨਗਰ ਕੀਰਤਨ ਪਿੰਡ ਪਹਾੜਾਂ ਦੀ ਛਾਨੋ ਸ਼ੌਕ ਤੋਂ ਵਧਾਰਿਆ ਸਾਰੇ ਨਗਰ ਕਥਾ ਹੋ ਕੇ ਬੜੇ ਪਿਆਰ ਸਤਕਾਰ ਨਾਲ ਨਗਰ ਕੀਰਤਨ ਦਾ ਸਨਮਾਨ ਕਰ ਰਹੇ we mm -hmm.

ਹੋਏ ਜੀਆ ਪ੍ਰਕਾਸ਼ ਨਰਦਾਸ ਸਾਜੁਰ ਮੇਰੇ ਘਰ ਤੁਸ ਜੀਆ ਗੁਰੂ ਜੀ ਦਾ ਅਨਛਾ ਦੇਖੋ ਜੀਆ ਗੁਰਪ੍ਰੇਮ ਦਾ